ਸੱਚੀ ਜੇਲ੍ਹ ਹੀ ਆ ਲੈ, ਇੰਨੇ ਕੁ ਖਾਨੇ ਜਿਹੇ 'ਚ ਖੜਾ ਮੈਂ। ਆਹ ਬੈਲ ਮਾਰੀ ਆ, ਕਹਿੰਦਾ ਆਉਂਦਾ ਵਾਂ, ਤੇ ਇੱਥੇ ਨਾਂ ਭਰਿਆ ਵਾ ਇੱਕ ਦੋ ਤਿੰਨ ਚਾਰ ਪੰਜ, ਤਾਂ ਮੈਨੂੰ ਲੱਗਦਾ ਪੰਜਾਬੀ ਲੋਡ ਚੁੱਕ ਕੇ ਲੈ ਗਏ। ਸਿੰਘ ਸਿੰਘ ਲਿਖਿਆ ਹੁੰਦਾ ਜਾਂ ਕੰਪਨੀਆਂ ਦਾ ਨਾਂ ਲਿਖਿਆ ਹੁੰਦਾ ਵੀ ਕਿਹੜੇ ਕਿਹੜੇ ਆ ਗਏ ਆ। ਆਹ ਡੱਬੇ ਆ, ਪਤਾ ਨਹੀਂ ਕਾਹਦੇ ਨੇ ਇਹ। ਲੋਡ ਆਪਾਂ ਹੁਣ ਦਿੱਤਾ ਲਾ, ਤੇ ਦੇਖੀਏ ਟਾਇਰ ਟੱਪੇ ਚੈੱਕ ਕਰੀਏ। ਡੋਰ ਮੈਂ ਪਹਿਲੋਂ ਲਾ ਤੇ ਸੀ, ਬਾਅਦ ਚੋਂ ਯਾਦ ਆਇਆ ਯਾਰ ਵੀਡੀਓ ਦਾ ਸਟਾਰਟਿੰਗ ਨਹੀਂ ਕੀਤੀ। ਤੇ ਹੁਣ ਆਹ ਟਾਇਰ ਜੇ ਦੇਖਣੇ ਸੀਗੇ, ਆਹ ਉਹਨਾਂ ਦੇ ਵਿੱਚ ਆਹ ਕਿੱਲੀਆਂ ਜਿਹੀਆਂ ਅੜ ਗਈਆਂ, ਮਤਲਬ ਆ ਜਿਹੜੇ ਟਾਇਰ ਹਨਾ, ਆਹ ਲੋਡ ਲਾਉਂਦੇ ਹੁੰਦੇ ਜਦੋਂ ਇੱਥੇ ਕੀਤੇ ਸੀਗੇ, ਇੱਥੇ ਟਾਇਰ ਕੀਤੇ ਸੀਗੇ। ਤੇ ਫਿਰ ਹੁਣ ਲੋਡ ਲਾ ਕੇ ਫਿਰ ਜਮਾਂ ਫਿਰ ਇੱਥੋਂ ਤੋਂ ਇੱਥੇ ਲਿਆਉਂਦੇ ਹੁੰਦੇ ਆ ਮੂਹਰੇ ਮੂਹਰੇ ਕਰਕੇ ਕਿੱਲੀਆਂ ਜੀ ਚੈੱਕ ਕਰਦੇ ਹੁੰਦੇ ਆ ਵੀ ਫਿੱਟ ਪੈ ਗਈਆਂ ਜਾਂ ਨਹੀਂ ਬੈਠੀਆਂ ਫਿੱਟ ਜੀਆਂ, ਸਹੀ ਲੱਗ ਗਈਆਂ ਹੋਵੇ ਸਾਰੀਆਂ। ਮੈਨੂੰ ਲੱਗਦਾ ਹੁਣ ਤਾਂ ਇਹਨਾਂ ਦਾ ਸੋਲਰ ਵਾਲਾ ਦਾ ਕੰਮ ਖਤਮ ਹੀ ਜਿਹੀ ਆ, ਹੈ ਨਹੀਂ। ਅੱਗੇ ਦਾ ਪੰਜਾਹ ਪੰਜਾਹ ਟਰੱਕ ਦੀਆਂ ਲੋਡ ਕਰਦੇ ਹੁੰਦੇ ਸੀਗੇ, ਤੇ ਅੱਜ ਦਾ ਪੰਜ ਛੇ ਕੀ ਆ, ਦੋ ਰਹਿ ਗਏ ਮਗਰ, ਬਾਕੀਆਂ ਦਾ ਲਾ ਲਾ ਤਾ ਲੋਡ। ਚੱਲੀਏ ਹੁਣ ਆਪਾਂ ਲੋਡ ਚੱਕਣ। ਇੱਥੋਂ ਹੈਗੀ ਆ ਵਾਟ, ਵਾਹਿਗੁਰੂ। ਆਹ ਬ੍ਰੇਕ ਵਿੱਚ ਕਰੀਦੇ ਆ, ਆਹ ਟਰੱਕ ਦੇ ਬ੍ਰੇਕ ਆ। ਚੱਕ ਆਟੋ ਪੈ ਗਿਆ ਗੇਅਰ, ਤੇ ਹੁਣ ਇਧਰੋਂ ਬੈਲਟ ਲਾਉਣੀ ਆ। ਹੈਗਾ ਸੱਠ ਦਾ ਟੈਂਪਰੇਚਰ, ਪਹਿਲਾਂ ਚਾਲੀ ਦਾ ਸੀਗਾ। ਪਹਿਲਾਂ ਤਾਂ ਮੈਂ ਕੋਟ ਕਾਟ ਪਾ ਕੇ ਨਿਕਲਿਆ, ਹੁਣ ਸੂਰਜ ਜਿਹਾ ਚੜ੍ਹ ਗਿਆ ਤਾਂ ਸੈੱਟ ਜਿਹਾ ਹੋ ਗਿਆ ਟੈਂਪਰੇਚਰ।
Turn right on Selma Highway.
ਅੱਗੇ ਪੁਰਾਣਾ ਸੀਗਾ ਇੱਥੇ ਸਿਕਿਉਰਿਟੀ ਗਾਰਡ ਜਿਹਾ, ਹੁਣ ਤਾਂ ਚੇਂਜ ਹੋ ਗਿਆ। ਅੱਗੇ ਉਹਨੇ ਵਿਚਾਰੇ ਨੇ ਹਰ ਵਾਰੀ ਬੁਲਾ ਕੇ ਨਿਕਲਦਾ ਹੁੰਦਾ ਸੀ ਸਿਕਿਉਰਿਟੀ ਗਾਰਡ, ਹੁਣ ਸਿਕਿਉਰਿਟੀ ਗਾਰਡ ਚੇਂਜ ਹੋ ਗਿਆ ਇੱਥੇ।
ਆਪਾਂ ਪਾ ਲਿਆ ਤੇਲ ਤੇ ਇੱਥੋਂ ਥੋੜੀ ਕੁ ਦੂਰੀ ਤੋਂ ਹੀ ਲੋਡ ਚੱਕਣਾ, ਦਸ ਪੰਦਰਾਂ ਕੁ ਮੀਲਾਂ ਤੋਂ ਲੋਡ ਚੱਕਣਾ। ਦੇਖ ਰੰਗ ਕਿਹੋ ਜਿਹਾ। ਪਹਿਲੀ ਵਾਰੀ ਆਹ ਦਰਖਤ ਤੇ ਚਿੜੀਆਂ ਦੀ ਵੀਡੀਓ ਬਣਾਈ ਸੀਗੀ ਤੇ ਹੁਣ ਤਾਂ ਸੁੱਕ ਚੱਲਿਆ ਵਿਚਾਰਾ, ਹੁਣ ਵੀ ਚਿੜੀਆਂ ਦੀ ਆਵਾਜ਼ ਆਉਂਦੀ ਆ। ਦੇਖ ਕਿੰਨੀ ਸੋਹਣੀ ਕਟਿੰਗ ਕੀਤੀ ਹੋਈ ਆ। ਆਜਾ ਆਜਾ ਅੱਜ ਪਰਚੀ ਲਈ ਆ ਤੇਲ ਪਾਈ ਦੀ, ਨਿਕਲਦੀ ਨਹੀਂ, ਪਰਚੀ ਨਿਕਲੀ ਨਹੀਂ ਗੀ। ਮੈਂ ਕਿਹਾ ਚਾਚੇ ਕੋਲ ਲੈ ਲਈਏ।
Carmen Express.
ਜਾਂ Karman Express.
Okay. There you go.
Thank you.
Uh-huh.
Karman Express ਆਪਾਂ ਤੋਂ ਲੈ ਲਈ ਰਸੀਦ। ਇਹ ਜ਼ਰੂਰੀ ਹੁੰਦੀ ਆ, ਤੇਲ ਪਾਏ ਦੀ ਰਸੀਦ ਲੈਣੀ ਜ਼ਰੂਰੀ ਆ। ਇਹ ਵੀ ਤੇ ਲੱਗਿਆ ਏ ਪੀ ਯੂਨਿਟ, ਇਹ ਵੀ ਯੂਨਿਟ ਮੇਰੇ ਵਾਲੇ ਟਰੱਕ ਤੇ ਲੱਗਿਆ, ਬੜਾ ਘੈਂਟ ਚੀਜ਼ ਆ ਏ ਪੀ ਯੂਨਿਟ ਦਾ। ਵਧੀਆ ਰਹਿੰਦਾ, ਜਦੋਂ ਮਰਜ਼ੀ ਚਲਾ ਕੇ ਸੌਂ ਸੂ ਜਾ, ਟਰੱਕ ਬੰਦ ਕਰਦੇ ਆ ਉਹਦਾ। ਦੇਖ ਕਿੰਨਾ ਘੈਂਟ ਲੱਗਦਾ ਹਰਾ ਟਰੱਕ, ਪਹਾੜੀਆਂ, ਬੱਦਲ ਦੇ ਕਿੰਨੇ ਸੋਹਣੇ ਆ। ਕਿਆਈ ਬਾਤਾਂ ਨੇ। ਚੱਲੀਏ ਹੁਣ ਤੇ ਇਹਦੇ ਨੇੜੇ ਆ ਕੇ ਆਪਾਂ ਕਰੀਏ ਹੁਣ ਰਸੀਦ ਪਿੱਛੇ ਫੇਰ ਰੱਖਾਂਗੇ, ਇੱਥੇ ਰੱਖਤੀ, ਖਿੱਚੀਏ ਤਿਆਰੀ, ਚੱਲੀਏ। ਓਕੇ ਬਈ, ਆਹ ਵੀਡੀਓ ਜਿੰਨੀ ਕੁ ਹੈ ਦੇਖਿਓ, ਨੈਕਸਟ ਹੋਰ ਬਣਾਵਾਂਗੇ, ਇਹਦੇ ਨਾਲ ਹੀ ਐਡ ਕਰਾਂਗੇ। ਉਹਨਾਂ ਚੱਕ ਆਹ ਵੀਡੀਓ ਦਾ ਇੰਜੋਏ ਕਰਿਓ, ਲਾਈਕ ਤੇ ਸ਼ੇਅਰ ਕਰਨਾ। Okay, bye bye, take care. ਦੇਖ ਕਿੰਨੀ ਸੋਹਣੀ ਪਹਾੜੀ ਨੂੰ ਨਾ ਇਹਨਾਂ ਨੇ ਮਤਲਬ ਮਿੱਟੀ ਲਾ ਕੇ ਦੁਬਾਰੇ ਇਹਨੂੰ ਪਹਾੜੀ ਨੂੰ ਕੀਤਾ ਸਹੀ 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 ਕਰ ਕੁਰ ਕੇ, ਜਾਂ ਰੋੜੇ ਰਾੜੇ ਪੱਥਰ ਪੁੱਥਰ ਹੋਣੇ ਥੱਲੇ ਡਿੱਗਦੇ ਹੋਣੇ ਆ, ਉਹ ਸਾਰਾ ਕੁਝ ਸਹੀ ਕਰਕੇ ਫਿਰ ਦੁਬਾਰੇ ਫਿਰ ਘਾਹ ਲਾਇਆ। ਤੇ ਲੈ ਪਹਾੜੀ ਦੇ ਘਾਹ ਇਹਨਾਂ ਨੇ ਤਾਜ਼ਾ ਹੁਣ ਲਾਇਆ ਵਾ। ਤੇ ਆਹ ਰੋਡ ਦੇ ਸਾਰੇ ਦੇ ਇਹਨਾਂ ਨੇ, ਹਾਂ ਇਹਨਾਂ ਨੇ ਨਾ ਪਹਾੜੀ ਪਿੱਛੇ ਕੀਤੀ ਆ, ਖੁਰਚ ਕੇ ਇਹਨਾਂ ਨੇ ਪਹਾੜੀ ਪਿੱਛੇ ਕੀਤੀ ਆ ਤੇ ਆਹ ਸੜਕ ਚੌੜੀ ਕਰਨ ਲੱਗੇ ਹੋਏ ਆ। ਇਹ ਆ ਗਿਆ, ਸਾਰੀ ਸੜਕ ਚੌੜੀ ਕਰਨ ਲੱਗੇ ਹੋਏ ਆ।
Take the ramp on the left to I twenty West.
Road work ਚੱਲੀ ਜਾਂਦਾ ਇਹਨਾਂ ਦਾ। ਇਹਨਾਂ ਦਾ ਚੱਲਦਾ ਹੈਗਾ ਹੁੰਦਾ ਰੋਡ ਵਰਕ ਆ, ਬੰਦੇ ਬੰਦੇ ਘੱਟ ਹੀ ਦਿੰਦੇ ਹੁੰਦੇ ਆ, ਪਤਾ ਨਹੀਂ ਕਦੋਂ ਕੰਮ ਕਰਦੇ ਆ, ਕੀ ਕਰਦੇ ਆ। ਹੁਣ ਤਾਂ ਮੈਨੂੰ ਲੱਗਦਾ ਛੁੱਟੀ ਛੱਟੀ ਦੇ ਆ। ਗੱਡੀਆਂ ਕਰੇਨਾਂ ਹੀ ਆ ਇੱਧਰ ਪਰਲੀ ਸਾਈਡ ਵੀ ਪੁਲ ਬਣਾਉਣਗੇ, ਦੋਨੀ ਸਾਈਡ ਰਸਤਾ ਕਰਨਗੇ, ਲੈਫਟ ਤੇ ਰਾਈਟ ਦਾ। ਦੇਖੀ ਕਿੰਨਾ ਸੋਹਣਾ ਵਿਊ ਹੋਣਾ।
ਇਹ ਮੈਨੂੰ ਲੱਗਦਾ ਮਸ਼ੀਨ ਪੁਲ ਚੁੱਕ ਕੇ ਬਣੇ ਬਣਾਏ ਇਹ ਕਰਦੇ ਆ, ਮਤਲਬ ਬਣੇ ਬਣਾਏ ਇਹਨਾਂ ਨੇ ਪੁਲਾਂ 'ਤੇ ਰੱਖ ਦੇਣਾ, ਗੱਲ ਖਤਮ। ਬਾਹਲਾ ਟਾਈਮ ਤਾਂ ਖਰਾਬ ਨਹੀਂ ਹੁੰਦਾ, ਤਾਂ ਹੀ ਇਹ ਜਲਦੀ ਸੜਕਾਂ ਬਣਾ ਬਣੂ ਦਿੰਦੇ ਹੁੰਦੇ ਆ ਇਹ।
Take the ramp on the left to I twenty West.
ਦੇਖ ਘਰ ਕਿੰਨਾ ਸੋਹਣਾ, ਕਿਆ ਬਾਤ ਹੈ। ਆ ਬੈਠਾ ਵਿੰਡੋ 'ਚ ਰੌਣਕ ਲੱਗੀ ਰਹਿੰਦੀ ਹੁਣ, ਵਿੰਡੋ 'ਚ ਝਾਕਦੀ ਰਹਿੰਦਾ ਕਿਹੜਾ ਆ ਗਿਆ, ਕਿੰਨੇ ਕਿੰਨੇ ਟਰੱਕ ਇੰਨੇ ਮੁੜ ਗਏ, ਕਿੰਨੇ ਚਲੇ ਗਏ। ਪਰ ਕਿੱਥੇ ਹਰ ਇੱਕ ਬੰਦਾ ਬਿਜ਼ੀ ਆ, ਇੰਨਾ ਤਾਂ ਕਿੱਥੇ ਨੋਟ ਕਰਦਾ ਹੋਣਾ, ਆਪਾਂ ਤਾਂ ਉੱਦਾਂ ਹੀ ਗੱਲਾਂ ਕਰਦੇ ਹਾਂ। ਆਹ ਦੇਖ ਲੈ, ਇਹਨਾਂ ਨੇ ਸੜਕ ਚੌੜੀ ਕਰਨਗੇ, ਜਦੋਂ ਸੜਕ ਬਣ ਗਈ ਪਤਾ ਹੀ ਨਹੀਂ ਲੱਗਣਾ ਰੋਡ ਰਾੜ ਕਿੱਥੇ ਇਹਨਾਂ ਨੇ ਕਿੰਨੇ ਕਿਹੜਾ ਬਣਾਇਆ ਸੀ, ਕਿਵੇਂ ਕੀਤਾ ਸੀ। ਸਾਰਾ ਇੰਨਾ ਸੋਹਣਾ ਬਣਾ ਦਿੰਦੇ ਨੇ ਪ੍ਰੋਪਰ, ਜਮਾਂ ਵੀ ਗੰਦ ਨਹੀਂ ਛੱਡਣਾ ਇਹਨਾਂ ਨੇ। ਦੇਖ ਲਿਆ ਜਦੋਂ ਰੋਡ ਬਣ ਕੇ ਡਨ ਹੋ ਜਾਣਾ, ਪਤਾ ਹੀ ਨਹੀਂ ਲੱਗਣਾ ਵੀ ਆਹ ਪੁਲ ਪੁਲ ਨਵਾਂ ਬਣਿਆ ਵਾ, ਇੰਨੀ ਸਫਾਈ ਨਾਲ ਕਰਦੇ ਆ। ਕਹਿੰਦੀ ਤੂੰ ਗਲਤ ਆ ਗਿਆ ਇੱਥੋਂ, ਕਹਿੰਦੀ ਐਗਜ਼ਿਟ ਨਿਕਲਦਾ ਵਾ, ਤੂੰ ਐਂਟਰ ਕਰਨ ਨੂੰ ਫਿਰਦਾ। ਚੰਗੀ ਸੀ, ਮੈਂ ਕਿਹਾ ਇੱਥੋਂ ਮੈਂ ਬੈਕ ਹੁਣ ਤਾਂ ਜਾ ਨਹੀਂ ਸਕਦਾ ਗਾ। ਕਹਿੰਦੀ ਵੀ ਮੈਂ ਤੈਨੂੰ ਗੇਟ ਖੋਲ ਦਿੰਦੀ ਆ, ਦੁਬਾਰੇ ਯੂ ਟਰਨ ਮਾਰ ਕੇ ਨਿਕਲ ਜਾ। ਇਹਨਾਂ ਦਾ ਲਿਖਿਆ ਹੀ ਨਹੀਂ ਸੀਗਾ ਕਿੱਥੇ ਐਂਟਰਸ ਆ ਕਿੱਥੇ ਐਗਜ਼ਿਟ ਆ, ਉਹ ਪਰੇ ਆ ਗਿਆ। ਦੱਸ ਇਹਨਾਂ ਦੀ ਵੀ ਹੱਦ ਹੀ ਆ। ਮੁੜ ਕੇ ਇੱਥੇ ਹੀ ਆ ਕੇ ਡੋਰਾਂ ਤੇ ਟਰੱਕ ਲਾਉਂਗਾ, ਦੇਖ ਲਿਓ ਇੱਥੇ ਹੀ ਆਉਣਾ ਦੁਬਾਰੇ। ਮਾਰੀ ਆਪਾਂ ਯੂ ਟਰਨ, ਚੱਕੀਏ ਲੋਡ। ਐਂਟਰਸ ਸੀਗਾ ਇੱਧਰੋਂ, ਐਂਟਰਸ ਦੇਖ ਲਾ ਕੋਈ ਵੀ ਸਾਈਨ ਨਹੀਂ ਲੱਗਿਆ ਹੈਗਾ। ਇੱਥੋਂ ਐਂਟਰਸ ਆ, ਨਿੱਕਾ ਜਿਹਾ ਸਾਈਨ ਲਿਖਿਆ ਵਾ, ਵੱਡਾ ਕਰਕੇ ਲਾ ਦੋ, ਸਾਨੂੰ ਨਹੀਂ ਦੀਂਦਾ ਐਡੇ ਵੱਡੇ ਵੱਡੇ ਸਾਈਨ ਚਾਹੀਦੇ ਲੱਗੇ ਹੋਏ।
Turn left, then take the second right.
Navigation ਉੱਥੇ ਜਾ ਕੇ ਖਤਮ ਹੁੰਦਾ ਸੀ, ਮੈਂ ਵੀ ਉੱਧਰ ਪਹੁੰਚ ਗਿਆ। ਹੁਣ ਇੱਥੋਂ ਨਹੀਂ ਪਤਾ ਲੱਗਦਾ ਕਿੱਧਰ ਨੂੰ ਜਾਣਾ, ਉਹ ਸਿੱਧਾ ਹੀ ਜਾਣਾ। ਇਹਨਾਂ ਦੀ ਤਾਂ ਇੰਨੇ ਖਤਰਨਾਕ ਕੀਤੀ ਵੀ ਹੈ ਜਿਵੇਂ ਜੇਲ੍ਹ ਹੁੰਦੀ ਆ। ਪਾਰਕਿੰਗ ਲਾਟ ਸਾਰਾ ਬਾਹਰ ਆ, ਕਾਰ ਪਾਰਕਿੰਗ ਕਈਆਂ ਦੀ ਵੇਅਰਹਾਊਸ ਦੇ ਅੰਦਰ ਹੁੰਦੀ ਆ, ਇਹਨਾਂ ਦੀ ਬਾਹਰ ਆ। Security guard, stop sign, checking office, ਕਰਾਈਏ ਚੈਕਿੰਗ। ਚਲੇ ਗਿਆ, ਕਹਿੰਦਾ ਸਾਹਮਣੇ ਲਾ ਲਾ, ਥੋੜ੍ਹਾ ਟੇਢਾ ਕਰਕੇ ਖੜਾ ਲਈ। ਕਹਿੰਦਾ ਉਹ ਸਾਹਮਣੇ ਜਿਹੜਾ ਡੋਰ ਆ, ਕਹਿੰਦਾ ਉੱਥੇ ਚੈਕਿੰਗ ਕਰਾਉਣੀ ਆ, ਇੱਥੇ ਕਹਿੰਦਾ ਇਹ ਕਰਕੇ ਖੜਾ ਲਾ। ਮੈਂ ਵੀ ਚੱਲ ਖੜਾ ਲੈਣਾ।
ਇੱਥੇ ਸਿੱਧਾ ਜਾ ਕੇ ਨਾਲ ਕਹਿੰਦਾ ਰਾਈਟ ਜੀ ਕਰ ਲਈ। ਮੈਂ ਚੰਗਾ ਭਾਈ, ਲੈ ਕਰ ਲਿਆ। ਯੂ ਜੀ ਬਣਾ ਕੇ ਕਹਿੰਦਾ ਰੋਕ ਲਾ। ਪਤਾ ਨਹੀਂ ਕੀ ਲੱਦਣਾ ਉੱਥੇ ਆਫਿਸ ਆ। ਦੇਖਿਆ ਰਿਵਾਲਵਰ ਲੈ ਕੇ ਆਉਣਾ ਮਨਾ। ਹੱਦ ਹੀ ਇਹਨਾਂ ਚੌਲਾਂ ਦੀ, ਚਵਲਾਂ ਦੀ, ਚਵਲਾਂ ਦੀ। ਐਰੀਜ਼ੋਨਾ ਕਹਿੰਦਾ ਸੀ, ਐਰੀਜ਼ੋਨਾ ਵੀ ਸਮਝ ਨਹੀਂ ਲੱਗਦੀ। ਲੈ ਹੱਦ ਆ ਬੰਦਿਆਂ ਦੀ, ਜਾਣ ਜਾਣ ਕੇ ਪੰਗੇ ਲੈਂਦੇ ਆ। ਇਹ ਐਰੀਜ਼ੋਨਾ ਸਮਝ ਨਹੀਂ ਲੱਗਦਾ। ਜਿੱਧਰੋਂ ਹੁਣ ਆਇਆ ਮੈਂ ਉੱਧਰ ਹੀ ਕਹਿੰਦਾ ਦੁਬਾਰੇ ਫੇਰ ਤੁਰ ਜਾ। ਮੈਂ ਕਿਹਾ ਮੈਨੂੰ ਉਹਨੇ ਉੱਧਰ ਭੇਜਿਆ ਵੀ ਮੈਂ ਦੱਸ ਹੁਣ ਕੀ ਕਰਾਂ। ਕਹਿੰਦਾ ਮੈਨੂੰ ਨਹੀਂ ਪਤਾ ਹੈਗਾ, ਇੱਥੋਂ ਦੀ ਵਿੱਚ ਜੀ ਚ ਨਿਕਲ ਜਾ, ਜਿੱਧਰੋਂ ਆਇਆ ਕਹਿੰਦਾ ਉੱਧਰ ਨਹੀਂ, ਕਹਿੰਦਾ ਫੇਰ ਨਿਕਲ ਜਾ। ਹੱਦ ਹੀ ਆ ਬੰਦਿਆਂ ਦੀ। ਉੱਥੇ ਜਾ ਕੇ ਕਹਿੰਦਾ ਚੈਕਿੰਗ ਕਰਾ। ਮੈਨੂੰ ਲੱਗਦਾ ਇਹਨਾਂ ਦੀ ਮੈਡੀਸਨ ਜਾਂ ਕੁਛ ਹੋਰ ਹੋ ਸਕਦੀ ਆ। ਹੌਸਪੀਟਲ ਦੇ ਅੰਦਰ ਫੋਟੋ ਫੋਟੋ ਜੀ ਪਾਈਆਂ ਹੋਈਆਂ ਸੀ ਹੌਸਪੀਟਲ ਵਾਲੀਆਂ ਮਸ਼ੀਨਾਂ ਮਸ਼ੂਨਾਂ ਜੀ ਦੀ ਫੋਟੋ ਬੈਨਰ 'ਚ ਲੱਗੇ ਹੁੰਦੇ, ਉੱਦਾਂ ਦਾ ਸਮਾਨ ਜਿਹਾ ਹੀ ਹੁੰਦਾ ਵਾ। ਕਹਿੰਦਾ ਇੱਧਰ ਨੂੰ ਨਿਕਲ ਜਾ। ਇਸ ਗਲੀ ਜੀ ਕਿੰਨੀ ਤੰਗ ਆ। ਵੀ ਇਹ ਕਿਤੇ ਡੋਡੀ ਮਰੂਤੀ ਕਾਰ ਆ ਜਿਹੜੀ ਇੱਥੋਂ ਮਰੂਤੀ ਕਾਰਾਂ ਲੰਘਣੀਆਂ ਨੇ। ਜਿੱਧਰੋਂ ਉਹਨੇ ਮੋੜਿਆ ਵਾ ਮੈਨੂੰ ਦੂਜੀ ਨੇ ਵੀ ਤੂੰ ਐਗਜ਼ਿਟ ਤੇ ਆ ਗਿਆ, ਉੱਧਰ ਹੀ ਦੁਬਾਰੇ ਫੇਰ ਪਹੁੰਚ ਗਿਆ। ਕੀ ਕਰੇ ਬੰਦਾ ਇਹਨਾਂ ਦੇ ਨਾ ਗੋਰਿਆਂ ਦੇ ਕੋਈ ਤਾਂ ਚੰਗੇ ਹੁੰਦੇ ਆ, ਕੋਈ ਤਾਂ ਨਾ ਗੋਰੇ ਖੜ ਦਿਮਾਗ ਨਹੀਂ ਹੁੰਦਾ, ਜਿਹੜਾ ਖੜ ਦਿਮਾਗ ਖੜ ਦਿਮਾਗ ਦੇ ਹੁੰਦੇ ਆ ਪੱਕਾ। ਇਹ ਤਾਂ ਇਹ ਜਿਹੇ ਹੁੰਦੇ ਆ।
Turn left.
ਮੈਨੂੰ ਕਹਿੰਦਾ ਨਾਂ ਕੀ ਹੈ ਤੇਰਾ, ਮੈਂ ਕਿਹਾ ਦਲਵੀਰ ਹਨਾ। ਇਹ ਮੈਂ ਸਪੈਲਿੰਗ ਬੋਲੇ, ਡੀ ਨਹੀਂ ਇਹਨਾਂ ਨੂੰ ਪਤਾ ਲੱਗਦਾ, ਡੀ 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 ਕਿਹੜੀ ਆ। ਮਤਲਬ ਡੀ ਕੱਲੇ ਕੱਲੇ ਸ਼ਬਦ ਦੱਸਣੇ ਪੈਂਦੇ ਆ, ਏ ਐਪਲ ਐਲ ਲਵਾਈਨ ਐਦਾਂ ਦੱਸਣੇ ਪੈਂਦੇ ਤਾਂ ਕਿਤੇ ਇਹਨਾਂ ਨੂੰ ਸਪੈਲਿੰਗ ਸਮਝ ਲੱਗਦੇ ਆ। ਆਪਾਂ ਸੋਚ ਰਹੇ ਸੀਗੇ ਪੰਜਾਬ 'ਚ ਸੀਗੇ ਵੀ ਗੋਰੇ ਬੜੇ ਪੜ੍ਹੇ ਲਿਖੇ ਹੋਣਗੇ, ਇਹ ਤਾਂ ਸਾਡੇ ਨਾਲ ਵੀ ਘੱਟ ਪੜ੍ਹੇ ਲਿਖੇ ਆ। ਤੇ ਬਸ ਇਕੱਲੇ ਰੰਗ ਦੇ ਹੀ ਸੋਹਣੇ ਆ, ਹੋਰ ਤਾਂ ਇਹਨਾਂ ਦਾ ਮੱਤ ਹੈ ਨਹੀਂ, ਡੰਗਰ ਹੀ ਆ ਤਾਂ। ਹੁਣ ਇੱਥੇ ਦੇਖੋ ਕੀ ਕਹਿੰਦੇ ਆ, ਉਹੀ ਜਗ੍ਹਾ ਤੇ ਆ ਗਿਆ ਜਿੱਥੋਂ ਇੱਥੋਂ ਯੂ ਟਰਨ ਮਾਰੀ ਸੀ। ਇੱਥੇ ਬੈਠਾ ਬ੍ਰੇਕ ਟਾਈਮ 'ਚ ਸੀਗਾ, ਦਸ ਵਾਰੀ ਬੋਲਿਆ ਆਫਿਸ ਆਫਿਸ ਆਫਿਸ। ਇਹ ਹੁਣ ਤੁਹਾਨੂੰ ਦਫ਼ਤਰ ਕਹਾਂ ਆਫਿਸ ਨਹੀਂ ਲੈ ਸਮਝ ਲੱਗਦਾ ਬੰਦਿਆਂ ਨੂੰ। ਬਾਅਦ ਚੋਂ ਓ ਆਫਿਸ ਲੈ ਹੈਗੀ ਗੱਲ ਬਣੀ, ਹੱਦ ਹੀ ਹੈ ਯਾਰ ਇਹਨਾਂ ਦੀ।
ਮੈਂ ਆਫਿਸ ਕਹੀ ਜਾਂਦਾ, ਇਹ ਕਹਿੰਦਾ ਓ ਆਫਿਸ। ਲੈ ਇਹਨੇ ਨਾਲ ਕੀ ਹੋ ਗਿਆ? ਮੈਂ ਵੀ ਆਫਿਸ ਹੀ ਕਹਿੰਦਾ ਸੀ, ਮੈਂ ਕਿਹੜਾ ਕੀ ਹੋਰ ਕੋ ਬੋਲਦਾ ਸੀਗਾ। ਕਹਿੰਦਾ ਗਾਂਹ ਚਲੇ ਜਾ ਗਾਂਹ ਵਾ। ਕੀ ਕਰੇ, ਇੱਥੇ ਹੀ ਮੈਂ ਯੂ ਟਰਨ ਮਾਰ ਕੇ ਗਿਆ, ਇੱਥੋਂ ਆਇਆ ਸੀ। ਸੱਚੀ ਜੇਲ੍ਹ ਹੀ ਆ ਲੈ, ਇੰਨੇ ਕੁ ਖਾਨੇ ਜਿਹੇ 'ਚ ਖੜਾ ਮੈਂ। ਆਹ ਬੈਲ ਮਾਰੀ ਆ, ਕਹਿੰਦਾ ਆਉਂਦਾ ਵਾਂ। ਤੇ ਇੱਥੇ ਨਾਂ ਭਰਿਆ ਵਾ ਇੱਕ ਦੋ ਤਿੰਨ ਚਾਰ ਪੰਜ, ਤਾਂ ਮੈਨੂੰ ਲੱਗਦਾ ਪੰਜਾਬੀ ਲੋਡ ਚੁੱਕ ਕੇ ਲੈ ਗਏ। ਸਿੰਘ ਸਿੰਘ ਲਿਖਿਆ ਹੁੰਦਾ ਜਾਂ ਕੰਪਨੀਆਂ ਦਾ ਨਾਂ ਲਿਖਿਆ ਹੁੰਦਾ ਵੀ ਕਿਹੜੇ ਕਿਹੜੇ ਆ ਕੇ ਗਏ ਆ। ਆਹ ਡੱਬੇ ਆ, ਪਤਾ ਨਹੀਂ ਕਾਹਦੇ ਨੇ ਇਹ। ਮੈਨੂੰ ਕਹਿੰਦਾ ਕਿੱਥੇ ਜਾਣਾ ਲੋਡ, ਮੈਂ ਕਿਹਾ ਐਰੀਜ਼ੋਨਾ ਹਨਾ। ਕਹਿੰਦਾ ਕੀ ਕਹੀ ਜਾਂਦਾ? ਮੈਂ ਕਿਹਾ ਵੀ ਐਰੀਜ਼ੋਨਾ ਫੀਨਿਕਸ। ਫਿਰ ਮੈਂ ਫੋਨ ਮੂਹਰੇ ਕਰਤਾ, ਓ ਐਰੀਜ਼ੋਨਾ, ਲੈ ਐਰੀਜ਼ੋਨਾ। ਦੱਸ ਵੀ ਜਿਵੇਂ ਗਲ ਗਲ ਨਹੀਂ ਖਰਾਬ ਹੋਇਆ ਹੁੰਦਾ, ਐਰੀਜ਼ੋਨਾ ਓ ਐਰੀਜ਼ੋਨਾ ਕਹਿੰਦਾ। ਆਦੀ ਆ ਆਹ ਦੇਖ ਲੈ ਕਿਵੇਂ ਆਉਂਦਾ ਧੂਤਲ ਜਿਹਾ, ਛੋਟਾ ਹਾਥੀ ਜਾਂਦਾ। ਡੋਰ ਆਪਾਂ ਖੋਲਤੇ, ਮੈਨੂੰ ਕਹਿੰਦਾ ਅੱਸੀ ਇੱਥੇ ਹੀ ਲਾ ਦੇ। ਇੱਥੋਂ ਤਾਂ ਪਤਾ ਤੇਰਾ ਯੂ ਟਰਨ ਮਾਰ ਕੇ ਗਿਆ। ਲਾਉਨੇ ਆਪਾਂ ਟਰੱਕ ਬੈਕ। ਇੰਨੀ ਦਾ ਡਰਾਈਵਰੀ ਹੈ ਨਾ, ਪੰਜਾਬ ਤੋਂ ਸਿੱਖ ਕੇ ਆਏ ਸੀਗੇ। ਜਿਹੜੀ ਬੈਕਾਂ ਬੁੱਕਾਂ ਲਾਉਣੀਆਂ ਤਾਂ ਨਾ ਬਿਨਾਂ ਲਾਇਸੈਂਸ ਤੋਂ ਬੈਕਾਂ ਲਾਤੀਆਂ ਸੀਗੀਆਂ। ਜਿਵੇਂ ਹੁਣ ਆਪਾਂ ਮੂਹਰ ਨੂੰ ਕਰਨਾ ਵਾ ਟਰੱਕ, ਇਹਨੂੰ ਕਹਿੰਦੇ ਨੇ ਪੁੱਲ ਲੈਣੀ। ਸ਼ਬਦ ਹੋਰ ਹੀ ਤਰ੍ਹਾਂ ਦਾ ਇਹ ਵੀ ਮੂਹਰ ਨੂੰ ਕਰਨਾ। ਜਦੋਂ ਪਾਸ ਕਰਦੇ ਹੁੰਦੇ ਆ, ਟੈਸਟ ਪਾਸ ਕਰਦੇ ਹੁੰਦੇ ਆ, ਉਦੋਂ ਹੁੰਦਾ ਵੀ ਤੂੰ ਜੇ ਜ਼ਿਆਦੇ ਵਾਰੀ ਮੂਹਰ ਨੂੰ ਕਰੇਂਗਾ ਟਰੱਕ ਵੀ ਮਤਲਬ ਸਮਝ ਲੈ ਤੂੰ ਫੇਲ ਆ, ਹਨਾ। ਤੇ ਫੋਰ ਵੇ ਫਲੈਸ਼ਰ ਲਾਉਣੇ ਪੈਂਦੇ ਆ ਤੇ ਤਾਂ ਕਿਤੇ ਬੈਕ ਕਰਨਾ ਹੁੰਦਾ। ਫੋਰ ਵੇ ਫਲੈਸ਼ਰ ਦੀ ਆਵਾਜ਼ ਆਉਂਦੀ ਹੋਣੀ ਆ, ਮੇਰੀ ਆਵਾਜ਼ ਪਤਾ ਨਹੀਂ ਆਉਂਦੀ ਹੋਣੀ ਸਾਫ਼, ਪਤਾ ਨਹੀਂ ਨਹੀਂ। ਐਵੇਂ ਹੀ ਆ ਫਿਰ ਕਹਿੰਦੇ ਜੱਟਾਂ ਦੇ ਤਾਂ ਪਤਾ ਨਹੀਂ ਕਿੰਨੇ ਕਿੰਨੇ ਪਿੰਡ 'ਚ ਗਲੀਆਂ 'ਚ ਟਰਾਲੀਆਂ ਬੈਕ ਲਾਤੀਆਂ, ਕਿੰਨੇ ਕਿੰਨੇ ਵਾਰੀ ਘਰਾਂ 'ਚ ਬੈਕ ਲਾਤੀਆਂ ਟਰਾਲੀਆਂ, ਤੇ ਟਰੱਕ ਸਾਤੋਂ ਕਿਵੇਂ ਨਾ ਬੈਕ ਲੱਗੇ।
ਲੈ ਲਾਦਾ ਬੈਗ। ਇਹ ਜਦੋਂ ਪਿੱਛੇ ਲਾਦਾ ਨਾ ਪੜਾਕ ਦੇਣੀ ਉਦੋਂ ਲੱਗ ਗਿਆ, ਲੱਗ ਗਿਆ, ਲੱਗ ਗਿਆ, ਲਾਤਾ ਬਈ। ਚਲੋ ਵੀ ਚੱਕਦੇ ਆ ਲੋਡ, ਖਿੱਚਦੇ ਬ੍ਰੇਕ ਤੇ ਲੋਡ ਚੱਕ ਕੇ ਫੇਰ ਦੇਖਦੇ ਆ ਤੇ ਪਾਉਨੇ ਆ ਹੁਣ ਐਡਰੈਸ ਤੇ ਕਦੋਂ ਪਹੁੰਚਦੇ ਆ ਉੱਥੇ ਆਪਾਂ ਜਿੱਥੇ ਲੋਡ ਲਾਉਣਾ ਵਾ। ਲੋਡ ਲਾਉਣ ਵਾਲੀ ਜਗ੍ਹਾ ਤੇ ਕਦੋਂ ਪਹੁੰਚਦੇ ਆ, ਕੀ ਟਾਈਮ ਆ ਉੱਥੇ। ਐਰੀਜ਼ੋਨਾ ਫੀਨਿਕਸ ਲੋਡ ਲਾਉਣਾ ਇਹ। ਬੁੱਕ ਤੇ ਪਾਈਏ ਆਪਾਂ, ਡਰਾਈਵ ਪਾਉਣੀ ਆ ਬੁੱਕ ਤੇ ਵੀ ਮੈਂ ਲੋਡ ਲਾ ਲੋਡ ਚੱਕਦਾ ਮੈਂ, ਇਹ 'ਚ ਵੀ ਪਾਉਣਾ ਪੈਂਦੀ ਆ ਵੀ ਲੋਡ ਚੱਕਣਾ ਮੈਂ। ਤੇ ਫਿਰ ਕਾਫੀ ਕੂਫੀ ਲਈਏ, ਖਾਈਏ ਪੀਏ ਕੁਛ। ਕੱਲ੍ਹ ਦਾ ਕੁਛ ਖਾਧਾ ਪੀਤਾ ਨਹੀਂ, ਉਵੇਂ ਹੀ ਫਿਰੀ ਜਾਂਦੇ ਆ। ਮੈਂ ਡਾਈਟ ਕਰ ਲਈਏ, ਕੱਲ੍ਹ ਦਾ ਕੁਛ ਨਹੀਂ ਖਾਧਾ ਹੈਗਾ। ਚੱਕ ਲਿਆ ਲੋਡ। ਮੈਂ ਕਹਿੰਦਾ ਬਾਰਾਂ ਵਜੇ ਦਾ ਬੈਠਾ, ਦੋ ਵਜੇ ਲੋਡ ਲੱਦਿਆ, ਪਤਾ ਨਹੀਂ ਕੀ ਲੱਦਿਆ ਇਹਨਾਂ ਨੇ। ਸੀਗਾ ਤਾਂ ਲੋਡ ਹਲਕਾ ਹੀ। ਚੱਲ ਨੀਂਦ ਪੂਰੀ ਹੋ ਗਈ, ਬਾਰਾਂ ਤੋਂ ਦੋ ਸੌਂ ਗਏ ਸੀ। ਟਰੱਕ ਬੰਦ ਕੀਤਾ, ਸ਼ੀਸ਼ੇ ਡਾਊਨ ਕੀਤੇ, ਆਰਾਮ ਨਾਲ ਸੁੱਤਾ ਪਿਆ। ਗਰਮੀ ਆਈ ਪਈ ਸੀਗੀ ਹੁਣ ਤਾਂ, ਕੰਨਾਂ 'ਚ ਵੀ ਗਰਮੀ ਆਈ ਪਈ ਸੀ। ਦੇਖੀਏ ਕੀ ਲੱਦਿਆ ਇਹਨਾਂ ਨੇ, ਇੰਨਾ ਟਾਈਮ ਲਾਤਾ। ਤਾਂ ਜੋ ਵੀ ਲਾਇਆ ਵਧੀਆ ਹੀ ਆ, ਨੀਂਦ ਪੂਰੀ ਹੋ ਗਈ। ਤਾਂ ਬਾਹਰ ਤੱਕ ਲੱਦਿਆ ਪਿਆ ਹੈ, ਜਮਾ ਖਾਲੀ ਹੋਈ ਆ, ਵਜਨ ਵੁਜਨ ਹੈ ਨਹੀਂ ਇੰਨਾ, ਹਲਕਾ ਹੀ ਆ, ਭਰਿਆ ਪਿਆ ਟਰੇਲਰ। ਲਾਤੀਆਂ ਬੈਲਟਾਂ ਸੈੱਟ ਕਰਕੇ, ਹੈ ਤਾਂ ਵਜਨ ਹਲਕਾ ਹੀ ਆ। ਜਿਵੇਂ ਆਪਣੇ ਕੋਈ ਕਾਰਾਂ ਦਾ ਸ਼ੀਟ ਦਾ ਥੱਲਲਾ ਨਹੀਂ ਹੁੰਦਾ ਗਾ, ਉੱਪਰੋਂ ਵੀ ਸਹੀ ਆ। ਤੇ ਸੀਲ ਉਹਨਾਂ ਨੇ ਦਿੱਤੀ ਨਹੀਂ, ਆਪਦਾ ਪਰਸਨਲ ਲੋਕ ਲਾਤਾ। ਚੱਕ ਬਈ ਖਿੱਚੀਏ ਤਿਆਰੀ ਹੁਣ ਜੱਟਾ। ਚਾਹ ਪਾਣੀ ਰੈਡੀ ਕਰਕੇ ਬਲੈਕ ਕਾਫੀ ਐਂਡ ਦੇਸੀ ਘਿਓ, ਚੱਲੀਏ। ਲਿਸ਼ਕਦਾ ਖੜਾ ਹਨਾ।